ਹਾਂ ਸਰ, ਕੀ ਨਾਮ ਹੈ ਜੀ?
ਮੈਂ ਰਾਜੇਸ਼ ਕੇਹਰ, ਰਾਸ਼ਟਰੀ ਪ੍ਰਮੁੱਖ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸੰਰਕਸ਼ਕ ਸ੍ਰੀ ਹਿੰਦੂ ਤਖਤ।
ਜਿਹੜੀ ਮਹਾਸ਼ਿਵਰਾਤਰੀ ਦੇ ਕਿਵੇਂ ਦੀ ਤਿਆਰੀ, ਕਿਵੇਂ ਦੀ ਇੰਤਜ਼ਾਮ ਕੀਤੇ ਜਾ?
ਮਹਾਸ਼ਿਵਰਾਤਰੀ ਸ਼ੋਭਾ ਯਾਤਰਾ ਜਿਹੜੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 8 ਮਾਰਚ ਵਾਲੇ ਦਿਨ ਆਰਿਆ ਸਮਾਜ ਚੌਂਕ ਤੋਂ ਬੜੀ ਧੂਮਧਾਮ ਦੇ ਨਾਲ ਕੱਢੀ ਜਾ ਰਹੀ ਹੈ। ਪਹਿਲਾਂ ਇਹ ਸ਼ੋਭਾ ਯਾਤਰਾ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਕੱਢੀ ਜਾਂਦੀ ਸੀ, ਲੇਕਿਨ ਪਿਛਲੇ ਸਾਲ ਉਹ ਬ੍ਰਹਮਲੀਨ ਹੋ ਗਏ ਸੀ ਔਰ ਇਸ ਸਾਲ ਜਿਹੜੀ ਹੈਗੀ ਉਹਨਾਂ ਦੀਆਂ ਜਿਹੜੀ ਚਰਨ ਪਾਦੁਕਾ ਜਿਹੜੀਆਂ ਹੈਗੀਆਂ, ਉਹ ਭੋਲੇਨਾਥ ਦੀ ਪਾਲਕੀ ਦੇ ਅੱਗੇ ਅੱਗੇ ਚੱਲਣਗੀਆਂ ਔਰ ਅਗਵਾਈ ਜਿਹੜੀ ਹੈ ਸ਼ੋਭਾ ਯਾਤਰਾ ਦੀ ਉਹਨਾਂ ਦੀ ਖੜਾਵਾਂ ਹੀ ਕਰਨਗੀਆਂ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ 300 ਦੇ ਕਰੀਬ ਟਰਾਲੀਆਂ ਜਿਹੜੀਆਂ ਹੈਗੀਆਂ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਦੀ ਸੰਭਾਵਨਾ ਹੈਗੀ ਹੈ। 200 ਝਾਂਕੀਆਂ ਅਸੀਂ ਪਟਿਆਲੇ ਤੋਂ, ਅੰਬਾਲੇ ਤੋਂ, ਸ਼ਾਮਲੀ ਤੋਂ ਬੁੱਕ ਕਰ ਚੁੱਕੇ ਹਾਂ, ਜਿਹੜੀ ਕਿ ਵਿਸ਼ੇਸ਼ ਕਾਰੀਗਰ ਬਾਹਰ ਤੋਂ ਬੁਲਾਏ ਗਏ ਨੇ। ਉਹ ਭੋਲੇਨਾਥ ਦੇ ਜੀਵਨ 'ਤੇ ਆਧਾਰਿਤ ਬਹੁਤ ਹੀ ਮਨਮੋਹਕ ਝਾਂਕੀਆਂ ਜਿਹੜੀਆਂ ਹੈ ਤਿਆਰ ਕਰਨਗੇ। ਔਰ ਇਸ ਤੋਂ ਇਲਾਵਾ ਜਿਹੜਾ ਹੈ ਖਾਸ ਇਸ ਵਾਰ ਜਿਹੜਾ ਹੈਗਾ ਰਹੇਗਾ, ਸ਼੍ਰੀ ਅਮਰਨਾਥ ਜੀ ਜੰਮੂ ਕਸ਼ਮੀਰ ਤੋਂ ਜਿਹੜੇ ਅਮਰਨਾਥ ਗੁਫਾ ਦੇ ਵਿੱਚ ਮੇਨ ਪੁਜਾਰੀ ਨੇ, ਹੈੱਡ ਪੁਜਾਰੀ ਨੇ, ਪ੍ਰਮੁੱਖ ਪੁਜਾਰੀ ਨੇ, ਉਹ ਪੁਜਾਰੀ ਜਿਹੜੇ ਹੈ ਮਹਾਸ਼ਿਵਰਾਤਰੀ ਵਾਲੇ ਦਿਨ ਪਟਿਆਲੇ ਪਹੁੰਚ ਰਹੇ ਨੇ। ਔਰ ਪਾਲਕੀ ਦੇ ਵਿੱਚ ਜਿਹੜੀ ਮੇਨ ਪੂਜਾ ਹੁੰਦੀ ਹੈ ਸ਼ੋਭਾ ਯਾਤਰਾ ਚੱਲਣ ਤੋਂ ਪਹਿਲਾਂ, ਉਹ ਜਿਹੜੀ ਹੈ ਸਾਡੇ ਰਮੇਸ਼ ਦੁਬੇ ਜੀ ਜਿਹੜੇ ਹੈ ਪ੍ਰਮੁੱਖ ਪੁਜਾਰੀ ਅਮਰਨਾਥ ਗੁਫਾ ਦੇ, ਉਹ ਬੜੀ ਵਿਧੀ ਪੂਰਵਕ ਜਿਸ ਤਰ੍ਹਾਂ ਅਮਰਨਾਥ ਗੁਫਾ ਦੇ ਵਿੱਚ ਆਰਤੀ ਪੂਜਾ ਹੁੰਦੀ ਹੈ, ਉਸੇ ਤਰ੍ਹਾਂ ਉਹ ਪੂਰੀ ਪੂਜਾ ਅਰਚਨਾ ਜਿਹੜੀ ਹੈ ਪਟਿਆਲੇ ਦੇ ਵਿੱਚ ਕਰਵਾਉਣਗੇ। ਔਰ ਉਸ ਤੋਂ ਬਾਅਦ ਉਹਨਾਂ ਨੂੰ ਰਥ ਦੇ ਵਿੱਚ ਬਿਠਾ ਕੇ ਜਿਹੜਾ ਹੈ ਪਟਿਆਲੇ ਸ਼ਹਿਰ ਦਾ ਭ੍ਰਮਣ ਕਰਾਇਆ ਜਾਏਗਾ ਔਰ ਸਾਰੇ ਲੋਕੀ ਜਿਹੜੇ ਹੈ ਉਹਨਾਂ ਨੂੰ ਆਸ਼ੀਰਵਾਦ ਦੇ ਰੂਪ ਵਿੱਚ ਜਿਹੜਾ ਹੈ ਲੋਕਾਂ ਨੂੰ ਆਸ਼ੀਰਵਾਦ ਦੇਣਗੇ। ਜਿਹੜੇ ਸ਼ਿਵ ਭਗਤ ਕਾਲੀ ਮਾਤਾ ਮੰਦਰ ਦੇ, ਹੋਰ ਵੀ ਜਿਹੜੇ ਪਟਿਆਲੇ ਦੇ ਵਿੱਚ ਸ਼ਿਵ ਭਗਤ ਜਿਹੜੇ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੈ ਔਰ ਸ਼ੋਭਾ ਯਾਤਰਾ ਦੇਖਣ ਵਾਲੇ, ਉਹ ਸਾਰਿਆਂ ਨੂੰ ਜਿਹੜਾ ਹੈਗਾ ਆਸ਼ੀਰਵਾਦ ਪ੍ਰਦਾਨ ਕਰਨਗੇ। ਇਸ ਤੋਂ ਇਲਾਵਾ ਸੈਂਕੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਾਧੂ ਸੰਤ ਜਿਹੜੇ ਹੈ ਪਟਿਆਲੇ ਪਹੁੰਚ ਰਹੇ ਨੇ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਵਾਸਤੇ, ਉਹ ਵੀ ਜਿਹੜਾ ਹੈ ਆਸ਼ੀਰਵਾਦ ਜਿਹੜਾ ਹੈ ਸਾਰੇ ਪਟਿਆਲਾ ਨਿਵਾਸੀਆਂ ਨੂੰ ਪ੍ਰਦਾਨ ਕਰਨਗੇ। ਔਰ ਜਿਹੜਾ ਜਿਸ ਤਰ੍ਹਾਂ ਸਾਰੇ ਲੋਕਾਂ ਨੂੰ ਪਤਾ ਹੀ ਹੈ ਕਿ ਸਾਰੇ ਸਨਾਤਨੀ ਨੂੰ ਪਤਾ ਹੀ ਹੈ ਕਿ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ 27 ਕਿੱਲੋ ਸੋਨੇ ਦੇ ਨਾਲ ਇੱਕ ਸਵਰਨ ਪਾਲਿਕਾ ਦਾ ਨਿਰਮਾਣ ਕੀਤਾ ਹੋਇਆ ਸੀਗਾ, ਜਿਹਦੇ ਵਿੱਚ ਹੀਰਿਆਂ ਦਾ ਸ਼ਿਵਲਿੰਗ ਜਿਹੜਾ ਹੈ ਉਹ ਉਸੇ ਤਰ੍ਹਾਂ ਪਟਿਆਲਾ ਨਿਵਾਸੀਆਂ ਨੂੰ ਦਰਸ਼ਨ ਕਰਨ ਨੂੰ ਮਿਲੇਗਾ। ਔਰ ਇਹਦੇ ਵਿੱਚ ਪੂਰੇ ਸਾਲ ਭਰ ਜਿਸ ਤਰ੍ਹਾਂ ਪੂਜਾ ਹੁੰਦੀ ਹੈ, ਤਾਂ ਇਹਦੇ ਦਰਸ਼ਨ ਮਾਤਰ ਦੇ ਨਾਲ ਹੀ ਜਿਹੜਾ ਹੈ ਲੋਕਾਂ ਦੀ ਮਨੋਕਾਮਨਾ ਪੂਰਨ ਹੋਣਗੀਆਂ। ਔਰ ਇਸ ਤੋਂ ਇਲਾਵਾ ਜਿਹੜੇ ਜਿਹੜੇ ਭਗਤਾਂ ਨੇ ਮਹਾਸ਼ਿਵਰਾਤਰੀ ਸ਼ੋਭਾ ਯਾਤਰਾ ਦੇ ਵਿੱਚ ਯੋਗਦਾਨ ਦਿੱਤਾ ਹੈ, ਚਾਹੇ 1 ਰੁਪਈਏ ਦਾ, ਚਾਹੇ 1 ਲੱਖ ਰੁਪਈਏ ਦਾ, ਉਹਨਾਂ ਸਭ ਦੀ ਸੁੱਖ ਸਮਰਿੱਧੀ ਦੇ ਲਈ ਜਿਹੜਾ ਹੈ ਸੋਮਵਾਰ ਤੋਂ ਜਿਹੜਾ ਹੈ ਮਹਾਸ਼ਿਵ ਪੁਰਾਣ ਦਾ ਪਾਠ ਕਾਲੀ ਮਾਤਾ ਮੰਦਿਰ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਔਰ ਜਾਗੋ ਦਾ ਜਿਹੜਾ ਆਯੋਜਨ ਹੈ, ਜਿਹੜੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਸ਼ੁਰੂ ਕੀਤੀਆਂ ਸੀ, ਸ਼ੇਰ ਹਿੰਦ ਸ਼੍ਰੀ ਪਵਨ ਕੁਮਾਰ ਸ਼ਰਮਾ ਜੀ ਨੇ ਸ਼ੁਰੂ ਕੀਤੀਆਂ ਸੀਗੀਆਂ, ਜਾਗੋ ਔਰ ਪ੍ਰਭਾਤ ਫੇਰੀ ਦਾ ਆਯੋਜਨ ਜਿਹੜਾ ਹੈ ਅਸੀਂ ਸੋਮਵਾਰ ਜਿਹੜਾ ਹੈ ਭੋਲੇਨਾਥ ਦਾ ਦਿਨ ਹੈ, ਸੋਮਵਾਰ ਤੋਂ ਅਸੀਂ 26 ਫਰਵਰੀ ਤੋਂ ਸ਼ੁਰੂ ਕਰਨ ਜਾ ਰਹੇ ਹਾਂ, ਸ਼ੁਭਾਰੰਭ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਭੈਣ ਜੀ ਮਾਂ ਭੁਵਨੇਸ਼ਵਰੀ ਦੇਵੀ ਜੀ ਜਿਹੜੇ ਹਾਂ ਵਿਸ਼ੇਸ਼ ਤੌਰ 'ਤੇ ਸ਼ਾਮਿਲ ਹੋਣਗੇ। ਇਸ ਜਾਗੋ ਔਰ ਪ੍ਰਭਾਤ ਫੇਰੀ ਨੂੰ ਸ਼ੁਰੂ ਕਰਾਉਣ ਦੇ ਵਿੱਚ ਉਹਨਾਂ ਦਾ ਯੋਗਦਾਨ ਵੀ ਹੈਗਾ, ਸ਼ੋਭਾ ਯਾਤਰਾ ਦੇ ਵਿੱਚ ਉਹਨਾਂ ਦਾ ਪੂਰਾ ਯੋਗਦਾਨ ਰਹੇਗਾ, ਸਾਡੇ ਨਾਲ ਚੱਲਣਗੇ। ਔਰ ਜਿੰਨੇ ਵੀ ਜਿਹੜੇ ਹਿੰਦੂ ਸੰਗਠਨ ਹੈ, ਸਮਾਜਿਕ ਧਾਰਮਿਕ ਸੰਗਠਨ ਹੈ, ਉਹ ਵੀ ਵੱਧ ਚੜ੍ਹ ਕੇ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਿੱਸਾ ਲੈਣਗੇ, ਜਿਹਦੇ ਵਿੱਚ ਝਾਂਕੀਆਂ, ਢੋਲ ਧਮਾਕੇ, ਪੇਂਡੂ ਬੈਂਡ, ਬਰੋਸ ਬੈਂਡ, ਹਾਥੀ ਘੋੜੇ, ਬਹੁਤ ਬਹੁਤ ਕੁਛ ਦੇਖਣ ਨੂੰ ਮਿਲੇਗਾ ਭਗਤਾਂ ਨੂੰ। ਇਸ ਵਾਰ ਜਿਹੜੀ ਤਿਆਰੀ ਹੈਗੀ ਹੈ ਵਿਸ਼ੇਸ਼ ਤੌਰ 'ਤੇ ਕੀਤੀ ਗਈ ਹੈ ਔਰ ਸਾਰੇ ਸ਼ਿਵ ਭਗਤਾਂ ਨੂੰ ਸ਼ਰਧਾ ਜਾਗੇਗੀ, ਸ਼ਰਧਾ ਨਾਲ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣ। ਇੱਕ ਅਸੀਂ ਅਪੀਲ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ ਕਰ ਰਹੇ ਨੇ, ਕਿਉਂਕਿ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਇਸ ਸਾਲ ਸਾਡੇ ਵਿੱਚ ਨਹੀਂ ਹੈ, ਤਾਂ ਸ਼ੋਭਾ ਯਾਤਰਾ ਦੇ ਵਿੱਚ ਆਪਣਾ ਆਪਣਾ ਵੱਧ ਤੋਂ ਵੱਧ ਜੋ ਵੀ ਯੋਗਦਾਨ ਪਾਉਣਾ ਚਾਹੁੰਦੇ ਆ ਉਹ ਪਾਲਕੀ ਦੇ ਵਿੱਚ ਪਾ ਸਕਦੇ ਹੈ ਔਰ ਜਿਹਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ।